ਹੋਰ ਨਹੀਂ ਲੱਗਾ ਕਿਤੇ।
ਗੁਰਦਾਸਪੁਰ ਵੱਲੋਂ ਆਪ ਸਭ ਨੂੰ ਜੀ ਆਇਆਂ ਨੂੰ। ਮੱਥੇ ਸੁਰਜਣਾ ਦਾ ਵਿੱਚ ਇੱਕ ਸਿਹਤਮੰਦ ਜੀਵਨ ਜਿਹੜਾ ਉਹ ਜੀਏ। ਜ਼ਿਲ੍ਹਾ ਪੁਲਿਸ ਵੱਲੋਂ ਨਿਸ਼ਚੇ ਤਹਿਤ ਨਸ਼ਿਆਂ ਵਿਰੁੱਧ ਮੁਹਿੰਮ ਜਿੱਥੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਬਚਾਉਣ ਲਈ ਆ, ਉੱਥੇ ਜ਼ਿਲ੍ਹਾ ਪੁਲਿਸ ਵੱਲੋਂ ਮਿਸ਼ਨ ਨਿਸ਼ਚੇ ਤਹਿਤ। ਸਤਿ ਸ਼੍ਰੀ ਅਕਾਲ ਸਰ।
ਆਪ ਸਭ ਦੇ ਇੰਤਜ਼ਾਰ ਦੀਆਂ ਘੜੀਆਂ ਨੂੰ ਖਤਮ ਕਰਦੇ ਹੋਏ ਸ਼ੁਰੂਆਤ ਕਰਨ ਜਾ ਰਹੇ ਹਾਂ, ਫਾਰਮਲ ਆਗਾਜ਼ ਕਰਨ ਜਾ ਰਹੇ ਹਾਂ ਅੱਜ ਦੇ ਪ੍ਰੋਗਰਾਮ ਦਾ। ਕਹਿੰਦੇ ਨੇ, ਜ਼ਹਿਰੀ ਫਿਜ਼ਾ ਵਿੱਚ ਕੇਸਰ ਰੱਬ ਕੋਲੋਂ ਮੈਂ ਐਸੀ ਆਵਾਜ਼ ਜੋੜੀ ਪੜਨ ਲਈ ਮੈਂ ਉਹ ਨਮਾਜ਼ ਮੰਗਾ, ਜਿਨ੍ਹਾਂ ਬੋਲਾਂ 'ਚ ਉਲਫਤ ਦੇ ਰੰਗ ਮਹਿਕਣ, ਮਹਿਕਾਂ ਭਰੇ ਮੈਂ ਉਹ ਅਲਫਾਜ਼ ਮੰਗਾ। ਮੇਰੀ ਫਿਤਰਤ ਏ ਤੋਂ ਆਪ ਸਭ ਦੀਆਂ ਖੁਸ਼ੀਆਂ ਖੇੜਿਆਂ ਦੀ ਮੰਗਲ ਕਾਮਨਾ ਕਰਦੇ ਹੋਏ ਇੱਕ ਸੱਭਿਅਕ ਸਮਾਜ।
ਇੰਤਜ਼ਾਰ ਦੀਆਂ ਘੜੀਆਂ ਨੂੰ ਖਤਮ ਕਰਦੇ ਹੋਏ ਸਾਡੀ ਆਨਰੇਬਲ ਐਸਐਸਪੀ ਤਾਲੀਆਂ ਦੇ ਨਾਲ। ਸੋ ਦੇਹ ਸ਼ਿਵਾ ਬਰ ਮੋਹਿ ਜਬ ਜਾਏ ਲਰੋ ਨਿਸ਼ਚੈ ਕਰ ਆਪਣਾ।
ਉੱਥੇ ਵੀ ਬੜਾ ਪਿਆਰ ਦਿੰਦੇ ਐ, ਆਪਾਂ ਦਿਲੋਂ ਧੰਨਵਾਦ ਕਰਾਂਗੇ। ਚੋਟੀ ਦਾ ਮੈਚ ਤੱਕ ਰੇਡ ਪੈ ਗਈ ਹੈ, ਬਾਤ ਦੀ ਬਣੀ ਹੋਈ ਸੋਹਣੀ ਚੈਨ ਹੈ। ਕੌਣ ਗੁੱਟ ਫੜਦਾ ਹੈ, ਕੌਣ ਲੱਤੀ ਲੱਗਦਾ ਹੈ, ਕੌਣ ਪੱਟੀ ਲੱਗਦਾ ਹੈ, ਕੌਣ ਧੌਣ ਤੇ ਹੱਥ ਰੱਖਦਾ। ਮੇਰੇ ਵੀਰੋ, ਇਹ ਗੱਲਾਂ ਸਮੇਂ ਦੀਆਂ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸਾਹਿਬ ਰਮਨ ਬਹਿਲ ਜੀ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ ਸਾਡੇ ਸ੍ਰੀ ਰਮਨ ਬਹਿਲ ਜੀ, ਉਹਨਾਂ ਦੀ ਪੂਰੀ ਟੀਮ ਦੀਆਂ ਸੱਜੀਆਂ ਬਾਹਾਂ ਇਸ ਇਲਾਕੇ ਦੀਆਂ ਪਹੁੰਚੀਆਂ ਹੋਈਆਂ, ਸਾਰਿਆਂ ਦਾ ਦਿਲੋਂ ਧੰਨਵਾਦ ਕਰਾਂਗੇ। ਆਹ ਟੱਕਰ ਕਿਹਦੇ ਨਾਲ ਹੋਵੇਗੀ? ਚਾਰ ਗੱਭਰੂ ਹੈ, ਇੱਕ ਪਾਸੇ ਸਾਡੇ ਖੋਖਰ ਫੌਜੀਆਂ ਵਾਲੇ ਅੰਦਰਜੀਤ ਪੰਨੂ ਜੀ। ਮੇਰੇ ਵੀਰੋ, ਆ ਸਾਰੇ ਦੇ ਰਹੇ ਨੇ ਭਗਤ ਸਿੰਘ ਔਰ ਸਾਡੇ ਮਾਣ ਵਾਲੀ ਗੱਲ ਹੈ, ਖੋਖਰ ਫੌਜੀਆਂ ਵਾਲੇ ਭਗਤੇ ਦੇ ਤਾਇਆ ਜੀ ਕਹਿ ਲਈਏ, ਚਾਚਾ ਜੀ ਕਹਿ ਲਈਏ ਕਿ ਵੱਡਾ ਪਿਆਰ ਦੇ ਰਹੇ ਨੇ ਇੰਦਰਜੀਤ ਖੋਖਰ ਫੌਜੀਆਂ ਵਾਲੇ ਖੇਡ ਮੈਦਾਨ ਦੇ ਵਿੱਚ, ਤੇ ਦੂਜੇ ਪਾਸੇ ਰਣਧੀਰ ਸਿੰਘ ਜੀ ਧੀਰਾ ਔਲਖਾਂ ਵਾਲਾ ਮੇਰਾ ਵੀਰ ਖੇਡ ਮੈਦਾਨ ਦੇ ਵਿੱਚ ਵੱਡੀ ਜ਼ਿੰਮੇਵਾਰੀ ਨਿਭਾ ਰਿਹਾ ਹੈ। ਆਫੀਸ਼ੀਅਲ ਤੌਰ ਤੇ ਐਸਪੀ ਸਰਦਾਰ ਸੁਖਪਾਲ ਸਿੰਘ ਜੀ ਮੇਰੇ ਵੀਰੋ, ਸਪੈਸ਼ਲ ਬ੍ਰਾਂਚ, ਜਿਨ੍ਹਾਂ ਨੇ ਫੋਨ ਕਾਲ ਇੱਧਰ ਨੂੰ ਖਿੱਚ ਲਿਆਈ ਆ ਵਿਦਿਆਣਾ। ਮੈਂ ਤਾਂ ਪੈਰ ਜੁੱਤੀ ਨਾ ਪਾਵਾਂ, ਇੱਕ ਵਾਰੀ ਫੋਨ ਮਾਰਦੀ ਆ ਮੈਂ ਟੱਪਦੀ ਚਬਾਰੇ ਆਵਾਂ, ਇੱਕ ਵਾਰੀ ਫੋਨ ਮਾਰਦੀ ਮੈਂ ਟੱਪਦੀ ਚਬਾਰੇ ਆਵਾਂ। ਆਹ ਮੁੰਡਾ ਜਿਹੜਾ ਰੇਡ ਪਾਉਣ ਦੇ ਲਈ ਚੱਲਿਆ ਨਾ, ਜਿਹੜਾ ਕਬੱਡੀ ਪਾਉਂਦਾ ਹੈ।
ਜਵਾਬ ਦਿੰਦੇ ਪਏ ਆ।
ਸਭ ਤੋਂ ਪਹਿਲਾਂ ਇਹ ਅੱਜ ਜਿਹੜਾ ਜ਼ਿਲ੍ਹਾ ਪੁਲਿਸ ਗੁਰਦਾਸਪੁਰ ਹਰੀਸ਼ ਦਿਆਮਾ ਜੀ ਦੇ ਨੇਤਰਤਵ ਥੱਲੇ ਇਹ ਇਵੈਂਟ ਨਿਸ਼ਚੇ ਵਿਰੁੱਧ ਨਸ਼ਿਆਂ ਦੇ, ਇਹਨੂੰ ਅੱਜ ਉਹਦਾ ਆਗਾਜ਼ ਗਵਰਨਮੈਂਟ ਕਾਲਜ ਤੋਂ ਕੀਤਾ ਜਾ ਰਿਹਾ। ਉਹਦੇ ਲਈ ਮੈਂ ਡਿਸਟ੍ਰਿਕਟ ਪੁਲਿਸ ਨੂੰ, ਉਹਨਾਂ ਦੀ ਸਾਰੀ ਟੀਮ ਨੂੰ, ਆਫੀਸਰ ਸਾਹਿਬਾਨ ਨੂੰ ਮੁਬਾਰਕ ਦਿੰਦਾ। ਅੱਜ ਸਮੇਂ ਦੀ ਲੋੜ ਆ ਕਿ ਜਿਸ ਵਕਤ ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਇੱਕ ਨਿਰਣਾਇਕ ਲੜਾਈ ਲੜ ਰਹੀ ਆ ਔਰ ਉਸ ਨਿਰਣਾਇਕ ਲੜਾਈ ਲਈ ਪੁਲਿਸ ਨੇ ਆਪਣਾ ਰੁਖ ਜਿਹੜਾ ਕੇਵਲ ਸਖਤੀ ਦਾ ਨਹੀਂ ਪਰ ਪਿਆਰ ਨਾਲ ਇੱਕ ਆਮ ਰਾਏ, ਇੱਕ ਪਬਲਿਕ ਓਪੀਨੀਅਨ ਨਸ਼ਿਆਂ ਦੇ ਵਿਰੁੱਧ ਖੜਾ ਕਰਕੇ ਨਸ਼ਿਆਂ ਦਾ ਖਾਤਮ ਕਰਨ ਲਈ ਖਾਤਮਾ ਕਰਨ ਲਈ ਇੱਕ ਬਹੁਤ ਵੱਡਾ ਉਪਰਾਲਾ। ਮੈਂ ਸਮਝਦਾ ਵੀ ਅੱਜ ਨੌਜਵਾਨਾਂ ਨੂੰ ਗਰਾਊਂਡਾਂ ਦੇ ਵਿੱਚ ਲਿਆ ਕੇ, ਖੇਡਾਂ ਦੇ ਨਾਲ ਉਹਨਾਂ ਨੂੰ ਜੋੜ ਕੇ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਨਸ਼ਿਆਂ ਨੂੰ ਜੇ ਮਾਰਨਾ ਤੇ ਸਾਨੂੰ ਗਰਾਊਂਡਾਂ ਦੇ ਵਿੱਚ ਤੇ ਖੇਡਾਂ ਜਿਹੜੀਆਂ ਨੇ ਅਪਣਾਉਣੀਆਂ ਪੈਣਗੀਆਂ। ਔਰ ਜਿੰਨਾ ਚਿਰ ਤੱਕ ਕਿਸੇ ਮਸਲੇ ਦੇ ਵਿਰੁੱਧ ਆਮ ਰਾਏ ਨਹੀਂ ਬਣਦੀ, ਪਬਲਿਕ ਓਪੀਨੀਅਨ ਨਹੀਂ ਬਣਦਾ, ਓਨਾ ਚਿਰ ਤੱਕ ਉਹਦਾ ਖਾਤਮਾ ਨਹੀਂ ਹੋ ਸਕਦਾ। ਜਿੱਥੇ ਪੁਲਿਸ ਨੇ ਸਖਤਾਈ ਇਸ ਅਨਸਰਾਂ ਦੇ ਵਿਰੁੱਧ ਕੀਤੀ ਆ, ਉੱਥੇ ਉਹਦੇ ਨਾਲ ਨਾਲ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਨੂੰ ਇੱਕ ਰਸਤਾ ਦੱਸਣ ਲਈ, ਰਿਫਾਰਮ ਕਰਨ ਲਈ, ਉਹਨਾਂ ਨੂੰ ਇਸ ਗੱਲ ਲਈ ਰੀਕਨਸਾਈਲ ਕਰਨ ਲਈ ਕਿ ਨਹੀਂ, ਇਹ ਚੀਜ਼ ਠੀਕ ਨਹੀਂ ਹੈਗੀ, ਆਓ ਤੁਹਾਡੀ ਜਿਹੜੀ ਐਨਰਜੀ ਆ ਉਹਨੂੰ ਅਸੀਂ ਵਧੀਆ ਤਰੀਕੇ ਦੇ ਨਾਲ ਅਪਣਾਉਣਾ। ਅੱਜ ਇਹ ਜਿਹੜਾ ਉਪਰਾਲਾ ਹਰੀਸ਼ ਜੀ ਨੇ ਕੀਤਾ, ਮੈਂ ਸਮਝਦਾ ਇਲਾਕੇ ਵੱਲੋਂ ਹਰੀਸ਼ ਜੀ ਤੁਹਾਡਾ ਧੰਨਵਾਦ ਵੀ ਤੁਸੀਂ ਇੰਨੇ ਨੌਜਵਾਨਾਂ ਨੂੰ ਇਕੱਠਾ ਕਰਕੇ ਵੇਰੀਅਸ ਐਕਟੀਵਿਟੀਜ਼ ਦੇ ਵਿੱਚ ਫੁੱਟਬਾਲ ਦਾ ਮੈਚ ਆ, ਦੌੜਾਂ ਨੇ, ਹੋਰ ਗੇਮਸ ਨੇ, ਇਹਨਾਂ ਨੂੰ ਇੱਕ ਤੁਸੀਂ ਚੈਨਲਾਈਜ਼ ਕਰ ਰਹੇ ਹੋ ਇਹਨਾਂ ਦੀ ਐਨਰਜੀ ਲਈ। ਔਰ ਅਸੀਂ ਸਾਰੇ ਆਓ ਮਿਲ ਕੇ ਇਹ ਜਿਹੜਾ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਸੁਪਨਾ ਕਿ ਮੇਰਾ ਪੰਜਾਬ ਤੰਦਰੁਸਤ ਹੋਵੇ, ਸਿਹਤਮੰਦ ਹੋਵੇ, ਮੇਰੇ ਨੌਜਵਾਨ ਜਿਨ੍ਹਾਂ ਨੇ ਅੱਗੇ ਆ ਕੇ ਸੂਬੇ ਤੇ ਮੁਲਕ ਨੂੰ ਸੰਭਾਲਣਾ ਉਹ ਤੰਦਰੁਸਤ ਹੋਣ, ਇਹ ਇੱਕ ਬਹੁਤ ਵੱਡਾ ਉਪਰਾਲਾ ਉਹਦੇ 'ਚ ਸਹਾਈ ਹੋਊਗਾ। ਮੁਬਾਰਕ ਦਿੰਦਾ ਜੀ ਔਰ ਧੰਨਵਾਦ ਕਰਦਾ। ਔਰ ਇੱਕ ਅਸੀਂ ਅਹਿਦ ਲਈਏ, ਖਾਸ ਕਰ ਮੈਂ ਨੌਜਵਾਨਾਂ ਨੂੰ ਵੀ ਅਪੀਲ ਕਰਾਂਗਾ ਕਿ ਜਿੱਥੇ ਤੁਸੀਂ ਅੱਜ ਇਹਨਾਂ ਐਕਟੀਵਿਟੀਜ਼ ਦੇ ਵਿੱਚ ਹਿੱਸਾ ਲੈਣਾ, ਉੱਥੇ ਤੁਸੀਂ ਆਪਣੇ ਘਰਾਂ 'ਚ ਜਾ ਕੇ, ਆਪਣੇ ਸਕੂਲਾਂ 'ਚ ਜਾ ਕੇ, ਆਪਣੇ ਮੁਹੱਲਿਆਂ 'ਚ, ਆਪਣੇ ਪਿੰਡਾਂ ਦੇ ਵਿੱਚ ਇਹ ਸੁਨੇਹਾ ਜ਼ਰੂਰ ਦਿਓ ਕਿ ਨਸ਼ਾ ਇੱਕ ਮਾੜੀ ਚੀਜ਼ ਆ, ਉਹਦੇ ਤੋਂ ਆਪਾਂ ਦੂਰ ਰਹਿਣਾ ਔਰ ਆਪਾਂ ਵੱਧ ਤੋਂ ਵੱਧ ਗਰਾਊਂਡਾਂ ਤੇ ਖੇਡਾਂ ਨੂੰ ਅਪਣਾਉਣਾ। ਔਰ ਮਾਨ ਸਰਕਾਰ ਨੇ ਪਿਛਲੇ ਦੋ ਸਾਲਾਂ 'ਚ ਖੇਡਾਂ ਵਤਨ ਪੰਜਾਬ ਦੀਆਂ ਸਾਰੇ ਸੂਬੇ ਦੇ ਵਿੱਚ ਬਲਾਕ ਤੋਂ ਲੈ ਕੇ ਉੱਪਰ ਤੱਕ ਸ਼ੁਰੂ ਕੀਤੀਆਂ ਔਰ ਇਹ ਲਗਾਤਾਰ ਇਹ ਖੇਡਾਂ ਜਿਹੜੀਆਂ ਨੇ ਚੱਲ ਰਹੀਆਂ ਨੇ। ਮੈਂ ਸਮਝਦਾ ਵੀ ਇਹ ਉਪਰਾਲੇ ਇਸ ਬਿਮਾਰੀ ਨੂੰ ਦੂਰ ਕਰਨ ਲਈ ਸਹਾਈ ਹੋਣਗੇ।
ਖੇਡਾਂ ਦਾ ਹਰ ਗੱਲ ਕੀਤੀ ਜਾ ਰਹੀ ਹੈ, ਪੰਜਾਬ ਸਰਕਾਰ ਵੀ ਖੇਡਾਂ ਨੂੰ ਉਤਸ਼ਾਹਤ ਕਰਨ ਵਾਸਤੇ ਸਪੋਰਟਸਮੈਨ ਨੂੰ ਡਾਇਰੈਕਟ ਡੀਐਸਪੀ ਤੱਕ ਭਰਤੀ ਕਰ ਕਰ ਰਹੀ ਹੈ ਔਰ ਕੀਤਾ ਜਾ ਰਿਹਾ ਆ।
ਆ ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕ ਦੇਣਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਗਿਆਰਾਂ ਖਿਡਾਰੀਆਂ ਨੂੰ ਨੌਕਰੀਆਂ ਦਿੱਤੀਆਂ ਨੇ, ਜਿਹਦੇ ਵਿੱਚ ਪੀਸੀਐਸ ਵੀ ਬਣੇ ਨੇ, ਪੀਪੀਐਸ ਵੀ ਬਣੇ ਨੇ। ਸੋ ਨੌਜਵਾਨਾਂ ਨੂੰ ਅਪੀਲ ਆ ਕਿ ਆਓ, ਖੇਡਾਂ ਦੇ ਨਾਲ ਜੁੜੋ ਤਾਂ ਕਿ ਜਿਹੜੀਆਂ ਨੌਕਰੀਆਂ ਨੇ ਉਹ ਵੱਧ ਤੋਂ ਵੱਧ ਲੈ ਸਕਣ।
ਬਹੁਤ ਅੱਛਾ ਲੱਗ ਰਿਹਾ ਹੈ। ਅੱਜ ਬਹੁਤ ਤਾਦਾਦ ਦੇ ਵਿੱਚ ਜਿਹੜੇ ਨੌਜਵਾਨ ਹੈ, ਇਹਨਾਂ ਖੇਲਾਂ ਵਿੱਚ ਹਿੱਸਾ ਲੈਣ ਲਈ ਆਏ ਹਨ। ਪੰਜਾਬ ਪੁਲਿਸ ਦਾ ਇਹ ਪ੍ਰੋਗਰਾਮ ਮਿਸ਼ਨ ਜਿਹੜਾ ਨਿਸ਼ਚੇ ਕੰਪੇਨ ਅਗੇਂਸਟ ਡਰੱਗਸ ਕਾਫੀ ਦੇਰ ਤੋਂ ਚੱਲ ਰਿਹਾ ਹੈ। ਸ਼੍ਰੀ ਹਰੀਸ਼ ਦਾਇਮਾ ਐਸਐਸਪੀ ਸਾਹਿਬ ਨੇ ਗੁਰਦਾਸਪੁਰ ਦੇ ਵਿੱਚ ਵੀ ਕਾਫੀ ਪ੍ਰੋਗਰਾਮ ਇਸ ਜਿਹੜੇ ਕੰਪੇਨ ਦੇ ਤਹਿਤ ਕਰਾਏ ਹਨ ਅਤੇ ਬੱਚਿਆਂ ਨੂੰ ਇਹ sports activities and cultural events participate ਕਰਨ ਲਈ ਮੋਟੀਵੇਟ ਕਰ ਰਹੇ ਹਨ। ਬਹੁਤ ਅੱਛੀ ਇਹਨਾਂ ਦਾ ਇਨੀਸ਼ੀਏਟਿਵ ਹੈ ਤੇ ਬੱਚੇ ਵੱਧ ਚੜ੍ਹ ਕੇ ਇਹਨਾਂ ਖੇਲਾਂ ਵਿੱਚ ਹਿੱਸਾ ਲੈ ਰਹੇ ਹਨ। ਜਿਹੜੇ ਸਾਡੀਆਂ ਗੇਮਸ ਹਨ, ਇਹਨਾਂ ਦੇ ਨਾਲ ਜਿਹੜੇ ਬੱਚਿਆਂ ਦਾ ਜਿਹੜੇ ਡਰੱਗਸ ਵੱਲ ਰੁਝਾਨ ਹੈ, ਉਹ ਰੁਕ ਜਾਂਦਾ ਹੈ ਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਕਿ ਇਹਨਾਂ ਨੂੰ ਕੁਆਲਿਟੀਜ਼ ਬੱਚਿਆਂ ਦੇ ਵਿੱਚ ਪੈਦਾ ਹੁੰਦੀਆਂ ਹਨ। ਸਭ ਤੋਂ ਪਹਿਲਾਂ punctuality, then discipline, leadership, team spirit, sportsmanship. ਅਤੇ ਜਦ ਸਾਡੇ ਬੱਚੇ ਖੇਲਾਂ ਵਿੱਚ ਭਾਗ ਲੈਣਗੇ ਨੌਜਵਾਨ, ਤਾਂ ਨੈਚੁਰਲ ਹੈ ਕਿ ਇਹ ਡਰੱਗਸ ਵੱਲੋਂ ਇਹਨਾਂ ਦਾ ਰੁਝਾਨ ਘਟ ਜਾਏਗਾ ਤੇ ਡਰੱਗਸ ਤੋਂ ਇਹ ਬਚਣਗੇ।
ਹਾਂਜੀ ਮਨਦੀਪ ਜੀ, ਕਿੰਨੇ ਵਜੇ? ਮੈਂ ਹੁਣੇ ਐਸਐਸਪੀ ਸਾਹਿਬ ਮੇਰੇ ਕੋਲ ਨੇ,
ਤੇ ਇਸੇ ਤਰ੍ਹਾਂ ਸਾਨੂੰ ਆਪਣੇ ਕਲਚਰ ਨਾਲ ਵੀ ਜੁੜ ਕੇ ਰਹਿਣਾ ਚਾਹੀਦਾ ਹੈ।
ਤੇ ਤੁਸੀਂ ਮੈਨੂੰ ਫੋਨ ਕਰ ਦਿਓ।
ਜਿਹੜਾ ਸਾਡਾ ਕਲਚਰ ਹੈ, ਇਹ ਵੀ ਜਦੋਂ ਅਸੀਂ ਆਪਣੇ ਕਲਚਰ ਨਾਲ, ਆਪਣੇ ਰੂਟਸ ਨਾਲ ਜੁੜ ਜਾਂਦੇ ਹਾਂ, ਤਾਂ ਆਪਣੇ ਆਪ ਅਸੀਂ ਨਸ਼ਿਆਂ ਵਰਗੀਆਂ ਜਿਹੜੀਆਂ ਮਾੜੀਆਂ ਆਦਤਾਂ ਹਨ, ਉਹਨਾਂ ਤੋਂ ਪਰੇ ਹੋ ਜਾਂਦੇ ਹਾਂ।
ਪੰਜਾਬ ਪੁਲਿਸ ਦਾ ਉਪਰਾਲਾ ਕਿੱਦਾਂ ਲੱਗ ਰਿਹਾ ਤੁਹਾਨੂੰ?
ਬਹੁਤ ਅੱਛਾ ਉਪਰਾਲਾ ਹੈ ਜੀ, ਬਹੁਤ ਅੱਛਾ ਉਪਰਾਲਾ ਹੈ। ਮੈਂ ਐਸਐਸਪੀ ਸਾਹਿਬ ਨੂੰ ਮੁਬਾਰਕਬਾਦ ਦਿੰਦਾ ਕਿ ਇਹਨਾਂ ਦੀ ਐਫਰਟਸ ਦੇ ਨਾਲ ਇੰਨਾ ਅੱਛਾ ਪ੍ਰੋਗਰਾਮ ਹੋਇਆ ਹੈ, ਬੱਚਿਆਂ 'ਚ ਖੇਲਾਂ ਵੱਲ ਰੁਝਾਨ ਵਧਿਆ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਨੌਜਵਾਨੀ ਨੂੰ? ਤੁਸੀਂ ਇੱਕ ਜੱਜ ਵੀ ਹੋ, ਤੁਹਾਡੇ ਕੋਲ ਬੜੇ ਬੜੇ ਕੇਸ ਆਉਂਦੇ ਆ, ਪਰ ਨੌਜਵਾਨ ਇਹਲੇ ਜਿਹੜੇ ਆ ਸਹੀ ਦਿਸ਼ਾ ਵੱਲ ਜਾ ਰਹੇ ਆ।
ਮੇਰਾ ਨੌਜਵਾਨਾਂ ਨੂੰ ਸੰਦੇਸ਼ ਇਹ ਹੈ ਕਿ ਉਹ ਆਪਣੀ ਲਾਈਫ ਨੂੰ ਸਹੀ ਰਸਤੇ ਤੇ ਰੱਖਣ। ਆਪਣੇ ਜਿਹੜਾ ਵਿਹਲਾ ਟਾਈਮ ਹੈ, ਲਈਅਰ ਪੀਰੀਅਡ ਹੈ, ਉਹਨੂੰ ਉਹ ਖੇਲਾਂ ਦੇ ਵਿੱਚ ਬਤੀਤ ਕਰਨ। ਹਰ ਨੌਜਵਾਨ ਕੋਈ ਨਾ ਕੋਈ ਗੇਮ ਜ਼ਰੂਰ ਖੇਲੇ। ਜੇ ਉਹ ਗੇਮਸ ਖੇਲਣਗੇ ਤਾਂ ਇੱਕ ਤਾਂ ਉਹਨਾਂ ਦਾ ਜਿਹੜਾ ਫ੍ਰੀ ਟਾਈਮ ਹੈ, ਉਹ ਅੱਛੇ ਕੰਮ ਲਈ ਯੂਜ਼ ਹੋ ਜਾਏਗਾ ਅਤੇ ਉਹਨਾਂ ਨੂੰ ਆਪਣਾ ਸਰੀਰ ਨੂੰ ਫਿਟਨੈਸ ਰੱਖਣ ਦੀ ਆਦਤ ਪੈ ਜਾਏਗੀ ਅਤੇ ਉਹ ਨਸ਼ਿਆਂ ਤੋਂ ਦੂਰ ਰਹਿਣਗੇ। ਜਿਹੜਾ ਇਹ ਕਹਿਣਾ ਕਿ ਨਸ਼ੇ ਮਿਲਦੇ ਆ, ਕੀ ਕਰੀਏ, ਨੋ ਡਾਊਟ ਪੰਜਾਬ ਪੁਲਿਸ ਬੜੀ ਐਫਰਟ ਕਰ ਰਹੀ ਹੈ ਕਿ ਨਸ਼ਿਆਂ ਦਾ ਵਪਾਰ ਬੰਦ ਹੋ ਸਕੇ, ਪਰ ਹਰ ਨੌਜਵਾਨ ਨੂੰ ਆਪਣੇ ਆਪ ਦੇ ਵਿੱਚ ਇਹ ਭਾਵਨਾ ਪੈਦਾ ਕਰਨੀ ਚਾਹੀਦੀ ਵੀ ਨਸ਼ੇ ਮਿਲਣ ਨਾ ਮਿਲਣ, ਮੈਂ ਨਸ਼ਾ ਨਹੀਂ ਕਰਨਾ, ਮੈਂ ਚੰਗੇ ਕੰਮ ਕਰਨੇ ਹੈ ਅਤੇ ਮੈਂ ਇਹਨਾਂ ਨਸ਼ਿਆਂ ਤੋਂ ਬਚ ਕੇ ਰਹਿਣਾ ਹੈ। ਤੇ ਮੈਨੂੰ ਇਹ ਅਪੀਲ ਹੈ ਕਿ ਉਹ ਨਸ਼ਿਆਂ ਤੋਂ ਬਚ ਕੇ ਰਹਿਣ ਅਤੇ ਅੱਛੇ ਕੰਮ ਕਰਨ, ਤਾਂ ਜੋ ਜ਼ਿੰਦਗੀ ਦੇ ਵਿੱਚ ਉਹ ਕਾਮਯਾਬ ਹੋ ਸਕਣ ਅਤੇ ਸਮਾਜ ਵਿੱਚ ਅੱਛਾ ਯੋਗਦਾਨ ਦੇ ਸਕਣ।
ਕੀ ਕਹਿਣਾ ਚਾਹੋਗੇ?
ਸਾਡੇ ਅ, ਬਹੁਤ ਹੀ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਡੀਜੀਪੀ ਐਸਟੀਐਫ ਔਰ ਸਾਰੇ ਹੀ ਸੀਨੀਅਰ ਅਫਸਰਾਂ ਸਾਹਿਬਾਨ ਦੀ ਮੋਟੀਵੇਸ਼ਨ ਦੇ ਨਾਲ ਅਸੀਂ ਇੱਥੇ ਡਿਸਟ੍ਰਿਕਟ ਪੁਲਿਸ ਦੇ ਵਿੱਚ ਅ, ਇੱਕ ਮੁਹਿੰਮ ਚਾਲੂ ਕੀਤੀ ਹੈ, ਮਿਸ਼ਨ ਨਿਸ਼ਚੈ, ਜਿਸ ਜਿਸ ਦੇ ਤਹਿਤ ਅਸੀਂ ਲਗਾਤਾਰ ਪਬਲਿਕ ਆਊਟਰੀਚ ਪ੍ਰੋਗਰਾਮ ਜਿਹੜਾ ਹੁੰਦਾ ਹੈ, ਜੋ ਲੋਕਾਂ ਨੂੰ ਨਸ਼ੇ ਦੇ ਪ੍ਰਤੀ ਜਾਗਰੂਕ ਕਰਦਾ ਹੈ, ਨਸ਼ੇ ਦੇ ਦੁਰ ਪ੍ਰਭਾਵ ਤੋਂ ਵੀ ਜਾਗਰੂਕ ਕਰਦਾ ਹੈ ਤੇ ਉਹਨੂੰ ਕਿਸ ਤਰ੍ਹਾਂ ਛੱਡ ਸਕਦੇ ਹੋ, ਕਿੱਦਾਂ ਤੁਸੀਂ ਮੇਨ ਸਟ੍ਰੀਮ ਦੇ ਵਿੱਚ ਵਾਪਸ ਆ ਸਕਦੇ ਹੋ, ਉਹਦੇ ਬਾਰੇ ਜਾਣੂ ਕਰਾਉਂਦਾ ਹੈ। ਉਸੇ ਲੜੀ ਦੇ ਵਿੱਚ ਅਸੀਂ ਅੱਜ ਆਪਣਾ ਦੂਜਾ ਮੈਗਾ ਇਵੈਂਟ ਜਿਹੜਾ ਹੈਗਾ, ਉਹ ਇੱਥੇ ਅ, ਜੋ ਬਹੁਤ ਹੀ ਪਾਵਨ ਧਰਤੀ ਹੈਗੀ, ਜਿਸ ਨੂੰ ਨਾਮ ਵੀ ਇੱਕ ਸ਼ਹੀਦ ਤੋਂ ਮਿਲਿਆ ਹੈ, ਅ, ਸਾਡੇ ਅ, ਸ਼ਹੀਦ ਲੈਫਟੀਨੈਂਟ ਅ, ਨਵਦੀਪ ਅ, ਜੋ ਸਟੇਡੀਅਮ ਹੈ, ਉੱਥੇ ਅਸੀਂ ਸ਼ੁਰੂ ਕੀਤਾ ਹੈ ਪ੍ਰੋਗਰਾਮ। ਸੋ ਅ, ਇੱਥੇ ਸਾਡੇ ਜ਼ਿਲ੍ਹੇ ਦੀ ਜਿਹੜੀ ਅਮ, ਸਭ ਤੋਂ ਇੰਪੋਰਟੈਂਟ ਹਸਤੀਆਂ ਹੈ, ਉਹ ਵੀ ਅੱਜ ਪਾਰਟਿਸਿਪੇਟ ਕਰ ਰਹੇ ਹਨ। ਸ਼੍ਰੀ ਰਮਨ ਬਹਿਲ ਜੀ, ਚੇਅਰਮੈਨ ਪੰਜਾਬ ਹੈਲਥ ਕਾਰਪੋਰੇਸ਼ਨ, ਅ, ਸ਼੍ਰੀ ਅ, ਸਾਡੇ ਸੈਸ਼ਨ ਜੱਜ ਸ਼੍ਰੀ ਅ, ਰਜਿੰਦਰ ਅਗਰਵਾਲ ਜੀ ਤੇ ਹੁਣ ਕੁਛ ਦੇਰ ਦੇ ਵਿੱਚ ਅ, ਜਿਹੜੇ ਮਾਨਯੋਗ ਮੰਤਰੀ ਸਾਹਿਬਾਨ ਜਿਹੜੇ ਆ, ਉਹ ਵੀ ਪਾਰਟਿਸਿਪੇਟ ਇੱਥੇ ਕਰ ਰਹੇ ਹਨ, ਸ਼੍ਰੀ ਲਾਲਚੰਦ ਕਟਾਰੂਚੱਕ ਜੀ। ਤੇ ਅੱਜ ਦਾ ਪ੍ਰੋਗਰਾਮ ਇਸ ਕਰਕੇ ਸਪੈਸ਼ਲ ਹੈ ਕਿ ਤੁਸੀਂ ਦੇਖ ਸਕਦੇ ਹੋ ਆਪ ਹੀ ਕਿ ਸਾਰੇ ਬੱਚੇ, ਜਿਹੜਾ ਯੂਥ ਹੈ, ਜਿਹੜਾ ਉਸ ਏਜ ਗਰੁੱਪ ਦੇ ਵਿੱਚ ਹੈਗਾ ਜੋ ਕਿ ਵਲਨਰੇਬਲ ਹੈ, ਜੋ ਨਸ਼ੇ ਦੇ ਵਿੱਚ ਜਾ ਸਕਦਾ ਹੈ, ਉਹਨਾਂ ਨੂੰ ਅਸੀਂ ਇਨਵਾਈਟ ਕੀਤਾ ਹੈ ਤੇ ਇੱਕ ਪਾਸੇ ਅਸੀਂ ਇਨਵਾਈਟ ਕੀਤਾ ਹੈ ਜਿਹੜੇ ਆਲਰੇਡੀ ਨਸ਼ੇ ਦੇ ਵਿੱਚ ਜਾ ਚੁੱਕੇ ਸੀ ਤੇ ਹੁਣ ਉਹਨੂੰ ਛੱਡ ਚੁੱਕੇ ਹਨ। ਸੋ ਸਾਡੇ ਕਹਿਣ ਤੋਂ ਜ਼ਿਆਦਾ ਉਹਨਾਂ ਦੀ ਬਾਤ ਜਿਹੜੀ ਹੈ, ਉਹ ਜ਼ਿਆਦਾ ਅ, ਗਹਿਰਾ ਅਸਰ ਅ, ਜੋ ਹੈ ਲੋਕਾਂ ਦੀ ਮਾਨਸਿਕਤਾ ਦੇ ਵਿੱਚ ਲ- ਅ, ਕਰੂਗੀ, ਕਿਉਂਕਿ ਉਹਨਾਂ ਨੇ ਨਸ਼ਾ ਛੱਡਿਆ ਹੈ, ਉਹ ਉਸ ਚੀਜ਼ ਦੇ ਵਿੱਚ ਜਾ ਕੇ ਵਾਪਸ ਬਾਹਰ ਆਏ ਹੈ, ਜੋ ਕਿ ਇੱਕ ਬੜੀ ਜੰਗ ਹੈਗੀ। ਐਂਡ ਉਹ ਨਾ ਸਿਰਫ ਛੱਡ ਚੁੱਕੇ ਹਨ, ਹੁਣ ਉਹ ਗੇਮ ਸਪੋਰਟਸ ਇਵੈਂਟ ਕਰ ਰਹੇ ਹਨ। ਤੁਸੀਂ ਦੇਖ ਸਕਦੇ ਹੋ ਕਬੱਡੀ ਦੀ ਟੀਮਾਂ ਹੈਗੀ, ਟਗ ਆਫ ਵਾਰ ਦੀ ਟੀਮਾਂ ਹੈ ਤੇ ਬਾਕੀ ਜਿਹੜੇ ਸਪੋਰਟਸ ਹੈ, ਬੈਡਮਿੰਟਨ ਦੀ, ਐਥਲੈਟਿਕਸ ਦੀ, ਸਾਰਿਆਂ ਦੀ ਟੀਮਾਂ ਬਣੀਆਂ ਔਰ ਉਹਦੇ ਵਿੱਚ ਸਾਰੇ ਪਾਰਟਿਸਿਪੈਂਟਸ ਉਹ ਹੈਗੇ ਜੇ ਹੁਣ ਡੀ ਐਡਿਕਟ ਹੋ ਚੁੱਕੇ ਹਨ ਤੇ ਉਹਨਾਂ ਦਾ ਅ, ਨਾ ਸਿਰਫ ਉਹ ਗੇਮਸ ਖੇਲ ਰਹੇ ਹਨ ਤੇ ਉਹ ਹੁਣ ਜੌਬ ਵੀ ਕਰ ਰਹੇ ਹਨ। ਉਹ ਹੁਣ ਅ, ਜਿਹੜੇ ਆ ਵੱਖਰੇ ਵੱਖਰੇ ਡਿਪਾਰਟਮੈਂਟਸ ਦੇ ਵਿੱਚ ਜਾਂ ਪ੍ਰਾਈਵੇਟ ਸੰਸਥਾਵਾਂ ਦੇ ਵਿੱਚ ਜੌਬ ਕਰ ਰਹੇ ਹਨ ਤੇ ਅੱਜ ਇੱਥੇ ਅਸੀਂ ਇਨਵਾਈਟ ਉਹਨਾਂ ਨੂੰ ਵੀ ਕੀਤਾ ਜੋ ਇਹਨਾਂ ਨੂੰ ਜੌਬ ਦੇ ਰਹੇ ਹਨ। ਸੋ ਇੱਕ ਅ, ਜਿਹੜਾ ਇੱਕ ਨਵਾਂ ਮੈਸੇਜ ਅਸੀਂ ਇਸ ਪ੍ਰੋਗਰਾਮ ਦੇ ਥਰੂ ਦੇਣਾ ਚਾਹੁੰਦੇ ਹਾਂ, ਉਹ ਇਹੀ ਹੈ ਕਿ ਨਸ਼ਾ ਇੱਕ ਵਾਰ ਕਿਸੇ ਨੇ ਸ਼ੁਰੂ ਕਰਤਾ ਤਾਂ that is not the end। ਆਪਾਂ ਇਹਨੂੰ ਇੰਨਾ ਮਤਲਬ ਉਹਨਾਂ ਦੇ ਲਈ ਇੱਕ ਪੋਜ਼ਿਟਿਵ ਰੇ ਆਫ ਹੋਪ ਦੇਣੀ ਜ਼ਰੂਰੀ ਹੈ, ਤਾਂ ਕਿ ਇੱਕ ਪਾਸੇ ਅਸੀਂ ਨਵੇਂ ਐਡਿਕਟਸ ਨੂੰ ਰੋਕੀਏ ਤੇ ਦੂਜੇ ਪਾਸੇ ਜਿਹੜੇ ਇਸ ਐਡਿਕਸ਼ਨ ਦੇ ਵਿੱਚ ਹੈਗੇ, ਉਹਨਾਂ ਨੂੰ ਬਾਹਰ ਵੀ ਕੱਢ ਸਕੀਏ, ਤਾਂ ਕਿ ਆਪਣਾ ਪੂਰਾ ਸਮਾਜ ਜਿਹੜਾ ਹੈ ਉਹ ਸੁਰੱਖਿਅਤ ਹੋ ਸਕੇ।
ਪੰਜਾਬ ਪੁਲਿਸ ਬੜਾ ਵਧੀਆ ਰੋਲ ਕਰ ਰਹੀ ਆ। ਬਹੁਤ ਸਾਰੇ ਕ੍ਰਾਈਮ ਦੇ ਕੇਸ ਵੀ ਇਹਨਾਂ ਨੇ ਨਸ਼ੇ ਤੇ ਫੜੇ ਆ ਔਰ ਹੁਣ ਉਹਨਾਂ ਨੂੰ ਕੱਢਣ ਦੇ ਵਿੱਚ ਵੀ ਸਹਿਯੋਗ ਦੇ ਖੇਲਾਂ ਵੱਲ ਤੋਰਿਆ ਜਾ ਰਿਹਾ। ਕਿਸ ਤਰ੍ਹਾਂ ਲੱਗਦਾ ਕਿ ਪੰਜਾਬ ਪੁਲਿਸ ਨੌਜਵਾਨਾਂ ਨੂੰ ਸਹੀ ਦਿਸ਼ਾ ਦੇ ਰਹੀ ਆ?
ਹਾਂਜੀ, ਮੈਂ ਸਭ ਤੋਂ ਪਹਿਲਾਂ ਤਾਂ ਜੁਡੀਸ਼ਰੀ ਦਾ ਬਹੁਤ ਜ਼ਿਆਦਾ ਧੰਨਵਾਦੀ ਹਾਂ, ਕਿਉਂਕਿ ਇਹਨਾਂ ਦੇ ਐਫਰਟਸ ਦੇ ਨਾਲ ਅਸੀਂ ਜਿਹੜੇ ਐਨਡੀਪੀਐਸ ਐਕਟ ਦੇ ਵਿੱਚ ਪ੍ਰੋਵੀਜ਼ਨ ਹੈਗੇ, ਜਿੱਥੇ ਕਿਸੇ ਬੰਦੇ ਨੂੰ, ਜੋ ਕਿ ਵਿਕਟਿਮ ਹੈ ਡਰੱਗ ਅਬਿਊਜ਼ ਦਾ, ਉਹਨੂੰ ਬਾਹਰ ਕੱਢ ਸਕਦੇ ਹਾਂ, ਉਹਨੂੰ ਰਿਫਾਰਮ ਕਰ ਸਕਦੇ ਹਾਂ, ਉਹਨੂੰ ਡੀ ਐਡਿਕਟ ਕਰ ਸਕਦੇ ਹਾਂ। ਤਾਂ ਉਹ ਪ੍ਰੋਵੀਜ਼ਨਸ ਦਾ ਸਭ ਤੋਂ ਪਹਿਲਾਂ ਹੁਣ ਹੀ ਅਸਰ ਹੋਣਾ ਸ਼ੁਰੂ ਹੋਇਆ ਤੇ ਉਹਨੂੰ ਯੂਜ਼ ਕਰਨਾ ਸ਼ੁਰੂ ਕੀਤਾ ਗਿਆ ਹੈ, ਜਿਸ ਦੇ ਵਿੱਚ ਜੁਡੀਸ਼ਰੀ ਦਾ ਬੜਾ ਇੰਪੋਰਟੈਂਟ ਰੋਲ ਹੈ। ਤੇ ਇਹ ਅ, ਨਾਲ ਹੀ ਜਿਹੜੇ ਸਾਡੇ ਐਫਰਟਸ ਹੈ, ਉਹ ਉਦੋਂ ਹੀ ਰੰਗ ਲਾਉਂਦੇ ਆ ਜਦੋਂ ਪਬਲਿਕ ਸਾਡੇ ਨਾਲ ਜੁੜਦੀ ਹੈ। ਤੇ ਮੈਨੂੰ ਪੂਰੀ ਉਮੀਦ ਹੈ, ਮੈਂ ਦੇਖ ਵੀ ਸਕਦਾ ਇੱਥੇ ਪਬਲਿਕ ਸਾਰੀ ਬੜੇ ਜ਼ੋਰ ਸ਼ੋਰ ਦੇ ਨਾਲ ਪਾਰਟਿਸਿਪੇਟ ਕਰਦੀ ਹੈ। ਗੁਰਦਾਸਪੁਰ ਦੇ ਵੱਖ-ਵੱਖ ਥਾਵਾਂ ਤੋਂ ਆਏ ਹੈ, ਕਲਾਨੌਰ ਤੋਂ ਵੀ, ਦੀਨਾਨਗਰ ਤੋਂ ਵੀ ਔਰ ਬਹਿਰਾਮਪੁਰ ਤੋਂ। ਸੋ I am very hopeful ਕਿ ਅਸੀਂ ਇਸ ਜੰਗ ਦੇ ਵਿੱਚ ਕਾਮਯਾਬ ਹੋਵਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਡਿਸਟ੍ਰਿਕਟ ਨੂੰ ਨਸ਼ਾ ਮੁਕਤ ਬਣਾ ਪਾਵਾਂਗੇ।